ਥਾਣਾ ਲੋਪੋਕੇ ਦੇ ਮੁਖੀ ਅਤੇ ਐਕਸਾਈਜ਼ ਵਿਭਾਗ ਵੱਲੋਂ ਪਿੰਡ ਕੋਹਾਲੀ ਵਿਖੇ ਚੈਕਿੰਗ ਦੌਰਾਨ 7 ਡਰੰਮ ਲਾਹਣ ਚਾਲੂ ਭੱਠੀ ਬਰਾਮਦ ਕਰਨ ਦੀ ਖਬਰ ਹੈ। ਇਸ ਸੰਬੰਧੀ ਐਕਸਾਈਜ਼ ਇੰਸਪੈਕਟਰ ਜਗਦੀਪ ਕੌਰ ਨੇ ਦੱਸਿਆ ਕਿ ਗੁਪਤ ਸੂਚਨਾ ਤੇ ਪਿੰਡ ਕੋਹਾਲੀ ਵਿਖੇ ਸ਼ਰਾਬ ਦਾ ਕਾਰੋਬਾਰ ਚੱਲ ਰਿਹਾ ਹੈ, ਜਿਸ ਤੋਂ ਪੁਲਿਸ ਅਤੇ ਐਕਸਾਈਜ਼ ਮੈਡਮ ਜਗਦੀਪ ਕੌਰ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਕਿੰਦਰਵੀਰ ਸਿੰਘ ਵਾਸੀ ਕੋਹਾਲੀ ਦੇ ਘਰੋਂ 7 ਡਰੰਮ ਲਾਹਣ ਬਰਾਮਦ ਕਰਨ ਅਤੇ ਚਾਲੂ ਭੱਠੀ ਬਰਾਮਦ ਕੀਤੀ ਹੈ। ਐਕਸਾਈਜ਼ ਐਕਟ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਹੈ ਅਤੇ ਜਿਹੜਾ ਵਿਅਕਤੀ ਹੈ ਉਹ ਘਰੋਂ ਭੱਜ ਗਿਆ ਹੈ। ਪੁਲਿਸ ਵੱਲੋਂ ਉਸ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ। ਇਸ ਮੌਕੇ ASI Angrez Singh, GM Dayal Singh, GM Ravi Sharma, ਠੇਕਾ ਇੰਚਾਰਜ ਮੰਜੂ ਚੁਗਾਵਾ ਵੀ ਇਸ ਮੌਕੇ ਹਾਜ਼ਰ ਸਨ।
ਅੱਜ ਅਸੀਂ ਪਿੰਡ ਸਾਡੇ ਵੱਲੋਂ ਜਿਹੜਾ ਰੇਡ ਹੈਗਾ, ਹਾਇਰ ਅਥਾਰਟੀ ਦੀ ਨਿਗਰਾਨੀ ਹੇਠ ਇਹ ਰੇਡ ਕੀਤੇ ਗਿਆ ਜੀ। ਇਹ ਪਿੰਡ ਕੋਹਾਲੀ ਕੀਤਾ ਗਿਆ ਰੇਡ, PS Lopoke ਵਾਲੇ ਸਾਈਡ ਤੋਂ, ਤੇ ਇਹਦੇ ਵਿੱਚ ਕਿੰਦਰਵੀਰ ਦੇ ਸਿੰਘ ਦੇ ਘਰ, ਸਨ ਆਫ ਮੁਖਤਾਰ ਸਿੰਘ, ਉਹਨਾਂ ਘਰੋਂ ਚਾਲੂ ਭੱਠੀ ਤੇ 7 ਡਰਮ ਲਾਹਣ ਦੇ ਸੀਗੇ ਜੀ ਤੇ 50 ਬੋਤਲਾਂ ਸ਼ਰਾਬ ਦੀਆਂ ਮਿਲੀਆਂ ਨੇ ਜੀ। ਜੀ ਇਹਨਾਂ ਤੇ FIR ਦਰਜ ਹੋ ਚੁੱਕੀ ਹੈ ਜੀ। ਜੀ ਮੌਕੇ ਤੋਂ ਫਰਾਰ ਹੋ ਚੁੱਕੇ ਸੀ ਪਹਿਲਾਂ।